ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Public Samana news. Samana ਦੇ ਭਵਾਨੀਗੜ੍ਹ ਰੋਡ ਦੇ ਉੱਤੇ ਜਿਹੜਾ ਇਸ ਸੜਕ ਨੂੰ ਜਿਹੜਾ ਡਿਵਾਈਡਰ ਬਣਾਏ ਗਏ ਨੇ। ਜੇ ਗੱਲ ਕਰੀਏ ਤਾਂ ਹਲਕਾ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਇਸ ਸੜਕ ਦਾ ਜਿਹੜਾ ਉਦਘਾਟਨ ਕੀਤਾ ਜਾਂਦਾ ਹੈ। ਜੇ ਗੱਲ ਕਰੀਏ ਤਾਂ ਇਸ ਰੋਡ ਤੇ ਰੋਜ਼ਾਨਾ ਕੋਈ ਅਜਿਹਾ ਦਿਨ ਨਹੀਂ ਹੈਗਾ ਕਿ ਜਿਹੜਾ ਉਰੇ ਐਕਸੀਡੈਂਟ ਨਾ ਹੁੰਦਾ ਹੋਵੇ। ਤਸਵੀਰਾਂ ਦੇਖ ਸਕਦੇ ਹੋ ਕਿ ਬੀਤੀ ਰਾਤ ਨੂੰ ਜਿਹੜਾ ਇਸ ਰੋਡ ਦੇ ਉੱਤੇ ਐਕਸੀਡੈਂਟ ਹੁੰਦਾ ਹੈ ਤੇ ਇਹਦੇ ਜਿਹੜੇ ਹਾਲਾਤ ਨੇ ਕੀ ਬਣ ਚੁੱਕੇ ਨੇ। ਇਹ ਕਿਤੇ ਨਾ ਕਿਤੇ ਕਿਹਾ ਜਾਂਦਾ ਕਿ ਇਹ ਜਿਹੜਾ ਕਰਪਸ਼ਨ ਦਾ ਅੱਡਾ ਦੱਸਿਆ ਜਾਂਦਾ ਹੈ। ਜੇ ਗੱਲ ਕਰੀਏ ਤਾਂ ਇੱਥੇ ਠੇਕੇਦਾਰਾਂ ਦੀਆਂ ਮੋਟੀਆਂ-ਮੋਟੀਆਂ ਜਿਹੜੀਆਂ ਕਮਿਸ਼ਨਾਂ ਤੱਕ ਦੀਆਂ ਗੱਲਾਂ ਨਜ਼ਰ ਆਉਂਦੀਆਂ ਨੇ। ਲਗਾਤਾਰ ਰੋਜ਼ਾਨਾ ਜਿਹੜੇ ਉਰੇ ਕਾਫੀ ਐਕਸੀਡੈਂਟ ਹੁੰਦੇ ਨੇ। ਦੇਖ ਸਕਦੇ ਹੋ ਕਿ ਇਹ ਜਿਹੜੇ ਫੁੱਟਪਾਥ ਬਣਾਏ ਗਏ ਨੇ, ਇਹਨਾਂ ਫੁੱਟਪਾਥਾਂ ਦੇ ਹਾਲਾਤ ਕੀ ਨੇ। ਦਿਨ ਪਰ ਦਿਨ ਇਹ ਸੜਕ ਜਿਹੜੀ ਹੈ ਲੋਕਾਂ ਦਾ ਹਾਦਸਿਆਂ ਦਾ ਕਾਰਨ ਬਣਦੀ ਜਾ ਰਹੀ ਹੈ। ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਇੱਥੇ ਜਿਹੜੇ ਡਿਵਾਈਡਰ ਬਣਾਏ ਜਾਂਦੇ ਨੇ, ਪਰ ਡਿਵਾਈਡਰਾਂ ਦੇ ਜਿਹੜੇ ਹਾਲਾਤ ਨੇ ਦਿਨ ਪਰ ਦਿਨ ਬੱਤਰ ਹੁੰਦੇ ਦਿਖਾਈ ਦੇ ਰਹੇ ਨੇ। ਲੋਕ ਜਿਹੜੇ ਨੇ ਰੋਜ਼ਾਨਾ ਇਸ ਸੜਕਾਂ ਦੇ ਉੱਤੇ ਇੱਕ ਦੂਜੇ ਦੀ ਗੱਡੀਆਂ ਦੇ ਵਿੱਚ ਟਕਰਾਉਂਦੇ ਨੇ ਤੇ ਲੋਕ ਲਗਭਗ ਸਰਕਾਰ ਨੂੰ ਵੀ ਕੋਸਦੇ ਲਗਾਤਾਰ ਨਜ਼ਰ ਆਉਂਦੇ ਨੇ। ਜੇ ਗੱਲ ਕਰੀਏ ਤਾਂ ਰਾਤ ਨੂੰ ਸਾਢੇ ਗਿਆਰਾਂ ਵਜੇ ਸਾਡੇ ਕੋਲ ਕਿਸੇ ਲੋਕਾਂ ਦਾ ਵੱਲੋਂ ਫੋਨ ਕੀਤਾ ਜਾਂਦਾ ਕਿ ਸਾਡਾ ਜਿਹੜਾ ਇਸ ਰੋਡ ਤੇ ਉੱਤੇ ਐਕਸੀਡੈਂਟ ਹੋ ਚੁੱਕਿਆ ਹੈ, ਤਾਂ ਕਿ ਜਿਹੜਾ ਤੁਸੀਂ ਆ ਕੇ ਇਸ ਨੂੰ ਕਵਰ ਕਰ ਸਕੋ। ਰਾਤ ਦੇ ਟਾਈਮ ਨਾ ਤਾਂ ਇਸ ਰੋਡ ਦੇ ਉੱਤੇ ਕੋਈ ਲਾਈਟ ਦਾ ਪ੍ਰਬੰਧ ਹੈ, ਔਰ ਹੈਰਾਨੀ ਦੀ ਗੱਲ ਹੈ ਕਿ ਜਿਹੜੇ ਇੱਥੇ ਫੁੱਟਪਾਥ ਬਣਾਏ ਗਏ ਇਹਨਾਂ ਦੇ ਉੱਤੇ ਨਾ ਤਾਂ ਕੋਈ ਲਾਈਟ ਦਾ ਸਿਸਟਮ ਹੈ, ਨਾ ਹੀ ਜਿਹੜਾ ਕਿਸੇ ਨੂੰ ਇਹ ਫੁੱਟਪਾਥ ਦਿਖਦੇ ਨੇ। ਦੇਖ ਸਕਦੇ ਹੋ ਕਿ ਕਿੰਨਾ ਕੁ ਘਟੀਆ ਮਟੀਰੀਅਲ ਹੈ ਜਿਹੜਾ ਇੱਥੇ ਵਰਤਿਆ ਜਾਂਦਾ ਹੈ। ਆਲੇ ਦੁਆਲੇ ਦੇ ਜਿਹੜੇ ਦੁਕਾਨਦਾਰ ਨੇ ਉਹਨਾਂ ਨਾਲ ਵੀ ਇੱਕ ਵਾਰ ਗੱਲਬਾਤ ਜ਼ਰੂਰ ਕਰਾਂਗੇ ਕਿ ਕਿੰਨੇ ਕੁ ਉਰੇ ਰੋਜ਼ਾਨਾ ਜਿਹੜੇ ਹਾਲਾਤ ਇਹ ਦਿਖਦੇ ਨਜ਼ਰ ਆਉਂਦੇ ਨੇ। ਜੇ ਗੱਲ ਕਰੀਏ ਤਾਂ ਸਮਾਣਾ ਦੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੋਂ ਲੈ ਕੇ ਇਹ ਜਿਹੜਾ ਕਲਾਰਾ ਮੋੜ ਤੱਕ ਜਿਹੜੀ ਇਹ ਸੜਕ ਬਣਦੀ ਸੀ, ਪਰ ਬਣੀ ਤਾਂ ਕੁਝ ਦਿਨ ਹੋਏ ਨੇ। ਹੈਰਾਨੀ ਦੀ ਗੱਲ ਹੈ ਕਿ ਇਹਦੇ ਵਿੱਚ ਜਿਹੜਾ ਇੱਕ ਬੂਟੇ ਲਗਾਉਣ ਦੇ ਲਈ ਜਗ੍ਹਾ ਬਣਾਈ ਹੋਈ ਸੀ, ਉਹ ਤਾਂ ਨਾ ਤਾਂ ਨਾ ਤਾਂ ਸੜਕ ਦੇ ਵਿੱਚ ਕ੍ਰੋਸ ਕੀਤੀ ਗਈ ਹੈ, ਉੱਪਰੋਂ ਉੱਪਰੋਂ ਹੀ ਜਿਹੜਾ ਟੈਂਪਰੇਰੀ ਜਿਹੜਾ ਇਹਦੇ ਫੁੱਟਪਾਥ ਬਣਾ ਦਿੱਤਾ ਗਿਆ ਤਾਂ ਕਿ ਇਹਨਾਂ ਨੂੰ ਆਪਣੀ ਜਿਹੜੀ ਕਮਿਸ਼ਨਾਂ ਤੱਕ ਸਿਰਫ ਸੀ, ਲੋਕਾਂ ਦੀ ਜਾਨਾਂ ਦਾ ਕੋਈ ਵੀ ਇਹਨਾਂ ਨੂੰ ਨਾ ਤਾਂ ਕੋਈ ਭੈ ਨਾ ਕੋਈ ਡਰ ਹੈ। ਜਦੋਂ ਵੋਟਾਂ ਲੈਣ ਆਉਂਦੇ ਨੇ ਉਦੋਂ ਲੋਕਾਂ ਨੂੰ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ। ਫਿਲਹਾਲ ਦੀ ਘੜੀ ਉਰੋਂ ਜਿਹੜੇ ਲੋਕ ਆਪਣੇ ਲੰਘਣ ਦੇ ਲਈ ਕਿਤੇ ਨਾ ਕਿਤੇ ਆਪਣੇ ਆਪ ਨੂੰ ਸੁਰੱਖਿਅਤ ਵੀ ਜਿਹੜਾ ਮਹਿਸੂਸ ਨਹੀਂ ਕਰਦੇ ਨਜ਼ਰ ਆਉਂਦੇ। ਲੋਕਾਂ ਨਾਲ ਇੱਕ ਵਾਰ ਗੱਲਬਾਤ ਜ਼ਰੂਰ ਕਰਦੇ ਆ ਕਿ ਕੀ ਹਾਲਾਤ ਨੇ ਜਿਹੜੇ ਇਸ ਰੋਡ ਦੇ, ਲੋਕਾਂ ਨੂੰ ਕਿੱਦਾਂ ਦਾ ਉਰੋਂ ਲੰਘਣਾ ਔਖਾ ਪੈ ਰਿਹਾ ਹੈ। ਨਾਮ ਹੈ ਵੀਰੇ ਆਪਣਾ?
ਅਮਰਜੀਤ ਸਿੰਘ ਜੀ।
ਅੱਛਾ ਅਮਰਜੀਤ ਜੀ, ਇਹ ਕਿੰਨੇ ਕੁ ਵਜੇ ਰਾਤ ਨੂੰ ਐਕਸੀਡੈਂਟ ਹੋਇਆ, ਕੋਈ ਐਸਟੀਮੇਟ?
ਦੋ ਐਕਸੀਡੈਂਟ ਹੋਏ ਨੇ ਜੀ ਇੱਥੇ।
ਰਾਤੀ?
ਹਾਂਜੀ, ਇੱਕ ਹੋਇਆ ਸਾਢੇ ਕੁ ਸੱਤ ਵਜੇ ਜਦੋਂ ਕਣੀਆਂ ਪੈ ਰਹੀਆਂ ਸੀ, ਹਲਕੀ ਹਲਕੀ ਬਾਰਿਸ਼ ਹੋਈ ਸੀ।
ਅੱਛਾ, ਹਾਂ ਹਾਂ,
ਇੱਕ ਹੋਇਆ ਗਿਆਰਾਂ ਕੁ ਵਜੇ ਨੇੜੇ।
ਗਿਆਰਾਂ ਕੁ ਵਜੇ।
ਹਾਂਜੀ, ਜਿਹੜੀ ਆਹ ਗੱਡੀ ਖੜੀ ਹੈ ਇਹ ਗਿਆਰਾਂ ਕੁ ਵਜੇ ਨੇੜੇ ਤੇੜੇ ਹੋਇਆ।
ਹੂੰ, ਇਹ ਵਜ੍ਹਾ ਕੀ ਹੈ ਜਿਹੜੇ ਉਰੇ ਇੰਨੇ ਐਕਸੀਡੈਂਟ ਹੁੰਦੇ ਨੇ?
ਹੁਣ ਵਜ੍ਹਾ ਤੇ ਕੀ ਦੱਸ ਸਕਦੇ ਹਾਂ, ਟ੍ਰੈਫਿਕ ਬਹੁਤ ਹੈ ਜੀ।
ਹਾਂ
ਮੇਰੇ ਹਿਸਾਬ ਨਾਲ ਜਿਹੜਾ ਵੀ ਸ਼ਹਿਰ 'ਚ ਬਣਾਈ ਹੋਈ ਹੈ ਇਹਨਾਂ ਨੇ ਆਹ ਰੇਲਿੰਗ ਜੀ, ਇਹਦੇ ਕਰਕੇ ਜ਼ਿਆਦਾ ਹੁੰਦੇ ਹੋਣਗੇ।
ਹਾਂ, ਅੱਛਾ, ਰੇਲਿੰਗ ਕਰਕੇ ਵੀ ਮਤਲਬ ਕਿ ਦਿਖਦੇ ਨਹੀਂ ਅਸਲ ਦੇ ਵਿੱਚ ਇਹ।
ਹਾਂਜੀ ਹਾਂਜੀ, ਜਾਂ ਤੇ ਇੱਥੇ ਹੁਣ ਜੀ ਦੇਖੋ ਤੁਸੀਂ ਆਹ ਜਿਹੜੇ ਉੱਖੜ ਕੇ ਪਏ ਹੋਏ ਨੇ, ਇਹ ਦੋ ਗੱਡੀਆਂ ਵੱਜੀਆਂ ਨੇ ਇੱਕ 'ਚ।
ਕਿਵੇਂ ਲੱਗਦਾ ਵੀ ਇਹ ਤੋਂ? ਹਾਂ ਹਾਂ, ਅੱਛਾ, ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਇੱਕ 'ਚ ਹੀ ਦੋ ਵੱਜੀਆਂ ਨੇ। ਹਾਂਜੀ, ਸ਼ੁਕਰੀਆ।
ਦੇਖ ਸਕਦੇ ਹੋ ਕਿ ਲੋਕਾਂ ਵੱਲੋਂ ਵੀ ਦੱਸਿਆ ਜਾਂਦਾ ਕਿ ਬੀਤੀ ਰਾਤ ਨੂੰ ਦੋ ਦੋ ਐਕਸੀਡੈਂਟ ਹੁੰਦੇ ਨੇ, ਪਰ ਲੋਕਾਂ ਦੀ ਕਿਤੇ ਨਾ ਕਿਤੇ ਜਾਨ ਦਾ ਜਿਹੜਾ ਖਮਿਆਜਾ ਹੈ ਸਰਕਾਰ ਲਗਾਤਾਰ ਭੁਗਤਣ ਦੇ ਲਈ ਸਾਹਮਣੇ ਆਉਂਦੀ ਹੈ। ਪਰ ਹਾਲੇ ਤੱਕ ਸਰਕਾਰ ਜਿਹੜੀ ਹੈ ਇਸ ਪਾਸੇ ਨਾ ਤਾਂ ਕੋਈ ਗੰਭੀਰ ਦਿਖਦੀ ਨਜ਼ਰ ਆਉਂਦੀ ਹੈ, ਕਿਉਂਕਿ ਜੇ ਗੱਲ ਕਰੀਏ ਤਾਂ ਇਲੈਕਸ਼ਨ ਜਿਹੜੇ ਨੇ ਦਿਨ ਪਰ ਦਿਨ ਸਿਰ ਤੇ ਆਉਣ ਦੇ ਲਈ ਤਿਆਰ ਹੋ ਚੁੱਕੇ ਨੇ। ਹਾਲੇ ਤੱਕ ਸਰਕਾਰ ਜੇ ਇਹਤੇ ਨਹੀਂ ਗੌਰ ਕਰਦੀ ਤਾਂ ਲੋਕਾਂ ਦੀ ਜਿਹੜੀ ਜਾਨਾਂ ਨੇ ਰੈਗੂਲਰ ਇਸ ਰੋਡ ਦੇ ਉੱਤੇ ਜਾਣ ਦੇ ਲਈ ਵੀ ਤਿਆਰ ਦਿੰਦੀ ਹੈ, ਦਿਖਾਈ ਦਿੰਦੀਆਂ ਨੇ। ਫਿਲਹਾਲ ਦੇਖ ਸਕਦੇ ਹੋ ਕਿ ਆ ਜਿਹੜੀ ਬੀਤੀ ਰਾਤ ਨੂੰ ਦੱਸਿਆ ਜਾ ਰਿਹਾ ਸੀ ਕਿ ਜਿਹੜੀ ਗੱਡੀਆਂ ਦਾ, ਦੇਖ ਸਕਦੇ ਹੋ ਕਿ ਇੰਜਨ ਤੱਕ ਦੇ ਪੈਪ ਵੀ ਗੱਡੀ ਦੇ ਵਿੱਚ ਫਟ ਗਏ, ਕਿਉਂਕਿ ਰਾਤ ਨੂੰ ਜਿਹੜੇ ਇਹ ਡਿਵਾਈਡਰ ਨੇ ਨਾ ਤਾਂ ਲੋਕਾਂ ਨੂੰ ਦਿਖਦੇ ਨੇ, ਜਿਸ ਕਰਕੇ ਲੋਕਾਂ ਨੂੰ ਆਪਣੀ ਜਾਨ ਦਾ ਖਮਿਆਜਾ ਭੁਗਤਣਾ ਪੈਂਦਾ। ਦੇਖ ਸਕਦੇ ਹੋ ਕਿ ਗੱਡੀ ਦੀ ਜਿਹੜੀ ਕੰਡੀਸ਼ਨ ਹੈ ਲਗਭਗ ਬਿਲਕੁਲ ਹੀ ਨਵੀਂ ਦਿਖਦੀ ਆ, ਸ਼ੀਸ਼ੇ ਤੱਕ ਵੀ ਨਹੀਂ ਗੱਡੀ ਦੇ ਬਚੇ, ਤੇ ਬੰਦੇ ਦਾ ਕੀ ਹਾਲ ਹੋਇਆ ਹੋਣਾ ਜਿਹੜਾ ਬੀਤੀ ਰਾਤ ਨੂੰ ਇਹ ਹਾਲਾਤ ਜਿਹੜੇ ਨੇ ਇਸ ਰੋਡ ਤੇ ਦਿਖਦੇ ਲਗਭਗ ਨਜ਼ਰ ਆਉਂਦੇ ਨੇ। ਕੀ ਨਾਮ ਹੈ ਵੀਰੇ ਆਪਣਾ?
ਮੇਰਾ ਵਿਕਰਮਜੀਤ ਜੀ।
ਅੱਛਾ ਵਿਕਰਮ ਜੀ, ਇਹ ਲੱਗਦਾ ਨਹੀਂ ਵੀ ਜਦੋਂ ਦਾ ਰੋਡ ਬਣਿਆ ਉਰੇ ਕਿੰਨੇ ਕੁ ਐਕਸੀਡੈਂਟ ਹੋ ਰਹੇ ਨੇ ਤੁਹਾਡੇ ਹਿਸਾਬ ਨਾਲ ਕੁਝ?
ਬਹੁਤ। ਇਹ ਆਪਣਾ ਟਰੈਕਟਰਾਂ ਦਾ ਕੰਮ ਆ, ਸ਼ੋਰੂਮ ਆਪਣਾ ਹੀ ਆ ਸਾਹਮਣੇ।
ਠੀਕ ਹੈ।
ਠੀਕ ਹੈ, ਜਦੋਂ ਦੇ ਰੋਡ ਬਣਿਆ ਜੀ, ਆ ਦੋ ਤਾਂ ਰਾਤ ਗੱਡੀਆਂ ਐਕਸੀਡੈਂਟ ਹੋਈ ਆ, ਕਲਟੋ ਤੇ ਇੱਕ ਆਈ ਆਈ ਟਵੰਟੀ।
ਹੂੰ ਆਈ ਟਵੰਟੀ।
ਦੇਖੋ ਕਿੰਨਾ ਨੁਕਸਾਨ ਹੋਇਆ ਇਹਨਾਂ ਦਾ।
ਹੂੰ
ਸਰਕਾਰ ਕੋਈ ਵੀ ਇੱਧਰ ਕੋਈ ਵੀ ਖਿਆਲ ਨਹੀਂ ਕਰਦੀ।
ਇਹ ਵਜ੍ਹਾ ਕੀ ਹੈ ਅਸਲ ਦੇ ਵਿੱਚ ਇੰਨੇ ਐਕਸੀਡੈਂਟ ਹੋਣ ਦਾ ਉਰੇ?
ਵਜ੍ਹਾ ਜੀ ਇਹ ਡਿਵਾਈਡਰ ਜਿੱਥੋਂ ਸਟਾਰਟ ਕੋ ਅੱਗੇ ਕੱਟ ਆ, ਛੋਟਾ ਜਿਹਾ ਡਿਵਾਈਡਰ ਬਣਿਆ ਹੋਇਆ, ਉਹ ਨਾ ਕੰਪਲੀਟ ਨਹੀਂ ਹੈਗਾ।
ਜੀ ਜੀ ਹੂੰ
ਉਹ ਨਾ ਕੰਪਲੀਟ ਹੋਣ ਕਰਕੇ ਉਹ ਪਤਾ ਨਹੀਂ ਲੱਗਦਾ ਜੀ ਡਿਵਾਈਡਰ, ਨਾ ਕੋਈ ਅੱਗੇ ਸ਼ਾਈਨ ਬਣਿਆ ਹੋਇਆ ਵੀ ਇੱਥੇ ਦਿਖਦਾ ਨਹੀਂ ਹੈਗਾ ਕੁਛ ਵੀ।
ਹੂੰ ਮਤਲਬ ਕਿ ਦਿਖਦੇ ਨਹੀਂ ਅਸਲ ਦੇ ਵਿੱਚ ਇਹ। ਹੂੰ
ਅੱਗੋਂ ਜਦੋਂ ਲਾਈਟ ਪੈ ਜਾਂਦੀ ਹੈ ਜੀ, ਕੁਛ ਨਹੀਂ ਅੱਗੋਂ ਦਿਖਦਾ ਵੀ ਉੱਥੇ ਡਿਵਾਈਡਰ ਆ।
ਤੁਸੀਂ ਇਸ ਤੁਸੀਂ ਇਸ ਰੋਡ ਤੇ ਹੀ ਰਹਿੰਦੇ ਹੋ, ਰਾਤ ਦੋ ਹੋਏ ਨੇ, ਅੱਗੇ ਪਿੱਛੇ ਵੀ ਹੁੰਦੇ ਰਹਿੰਦੇ ਨੇ।
ਅੱਗੇ ਪਰ ਇਹ ਦੋ ਦਿਨ ਪਹਿਲਾਂ ਹੋਇਆ, ਇੱਕ ਟਰੱਕ ਦਾ ਹੋਇਆ ਜੀ।
ਹੂੰ
ਉਹ ਟਰੱਕ ਨੇ ਜਿਹੜਾ ਅੱਗੇ ਉਹ ਬਣਿਆ ਹੋਇਆ ਜਿਹਦਾ ਪੱਥਰ ਦਾ, ਉਹ ਅੱਗੇ ਪੰਪ ਆ, ਉੱਥੇ ਜਾ ਕੇ ਸਿੱਟਿਆ ਜੀ ਉਹ ਨੇ ਟਰੱਕ ਨੇ।
ਹੂੰ ਹਾਂਜੀ। ਹੂੰ
ਇੰਨਾ ਨੁਕਸਾਨ ਹੁੰਦਾ ਬਹੁਤ ਜ਼ਿਆਦਾ। ਕੋਈ ਇਹ ਅੱਜ ਪਹਿਲਾ ਦਿਨ ਨਹੀਂ ਹੈਗਾ ਜੀ, ਬਹੁਤ ਹੋ ਚੁੱਕੀ ਹੈ ਪਹਿਲਾਂ ਇੱਥੇ।
ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ?
ਇਹ ਡਿਵਾਈਡਰ ਪੂਰਾ ਕੰਪਲੀਟ ਹੋਣਾ ਚਾਹੀਦਾ ਜੀ, ਜਾਂ ਤਾਂ ਇਹਨੂੰ ਬੰਦ ਹੀ ਕਰ ਦਿਓ ਜਾਂ ਇਹਨੂੰ ਕੰਪਲੀਟ ਕਰੋ ਜੀ। ਆਪਾਂ ਚਾਹੁੰਦੇ ਵੀ ਕੰਪਲੀਟ ਹੋਣਾ ਚਾਹੀਦਾ ਸਾਰਾ।
ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.